ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਜਵੰਦਾ ਦੇ ਅੰਤਿਮ ਸੰਸਕਾਰ ਤੇ ਕਲਾਕਾਰਾਂ ਦੇ ਡੇਢ ਡੇਢ ਸੌ ਫੋਨ ਹੋਏ ਫੋਨ ਚੋਰੀ, ਜਸਵੀਰ ਜੱਸੀ ਦਾ ਫੋਨ ਵੀ ਚੋਰੀ ਹੋਇਆ। ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਨੌਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਲੁਧਿਆਣਾ ਦੇ ਜਗਰਾਉਂ ਤਹਿਸੀਲ ਅਧੀਨ ਪਿੰਡ ਪੋਣਾ ਵਿੱਚ ਕੀਤਾ ਗਿਆ। ਇੱਕ ਭਿਆਨਕ ਸੜਕ ਹਾਦਸੇ ਦੇ ਕਾਰਨ ਪੈਂਤੀ ਸਾਲ ਦੀ ਉਮਰ ਵਿੱਚ ਉਹਨਾਂ ਦੇ ਅਚਾਨਕ ਦੇਹਾਂਤ ਨੇ ਪੰਜਾਬ ਪੰਜਾਬੀ ਸੰਗੀਤ ਜਗਤ ਨੂੰ ਹੈਰਾਨ ਵਿੱਚ ਛੱਡ ਦਿੱਤਾ ਹੈ। ਅੰਤਿਮ ਸੰਸਕਾਰ ਵਿੱਚ ਹਜ਼ਾਰਾਂ ਪ੍ਰਸ਼ੰਸਕ ਅਤੇ ਕਲਾਕਾਰ ਅਤੇ ਰਾਜਨੇਤਾ ਸ਼ਾਮਲ ਹੋਏ। ਇਸ ਦੁੱਖ ਘੜੀ ਵਿੱਚ ਇੱਕ ਸ਼ਰਮਨਾਕ ਘਟਨਾ ਵੀ ਵਾਪਰੀ ਤੇ ਮੁੱਖ ਮੰਤਰੀ ਦੀ ਫੇਰੀ ਲਈ ਸਖਤ ਸੁਰੱਖਿਆ ਪ੍ਰਬੰਧਾਂ ਦੇ ਬਾਵਜੂਦ ਵੱਡੀ ਭੀੜ ਵਿੱਚ ਡੇਢ ਸੌ ਤੋਂ ਵੱਧ ਲੋਕਾਂ ਦੇ ਮੋਬਾਈਲ ਫੋਨ ਅਤੇ ਜੇਬਾਂ ਵਿੱਚੋਂ ਲੱਖਾਂ ਰੁਪਏ ਚੋਰੀ ਹੋ ਗਏ। ਪੰਜਾਬੀ ਗਾਇਕ ਗਗਨ ਕੋਕਰੀ ਨੇ ਇਸ ਬਾਰੇ ਡੂੰਘਾ ਰੋਸ ਜ਼ਾਹਰ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਕੋਈ ਆਮ ਚੋਰੀ ਨਹੀਂ, ਸਗੋਂ ਯੋਜਨਾਬੱਧ ਢੰਗ ਨਾਲ ਵੀਹ ਤੋਂ ਪੱਚੀ ਲੋਕਾਂ ਦੇ ਗਰੋਹ ਨੇ ਅੰਤਿਮ ਸੰਸਕਾਰ ਵਿੱਚ ਚੋਰੀ ਕਰਨ ਲਈ ਆਪਣੀ ਹਾਜ਼ਰੀ ਲਗਾਈ ਹੈ। ਉਹ ਲੋਕ ਵੀ ਸ਼ਾਮਲ ਹੋਏ ਜਿਨ੍ਹਾਂ ਦਾ ਰਾਜਵੀਰ ਨਾਲ ਨਿਯਮਤ ਸੰਪਰਕ ਨਹੀਂ ਸੀ, ਪਰ ਉਹ ਸਿਰਫ਼ ਚੋਰੀ ਦੇ ਮੰਤਵ ਨਾਲ ਆਏ। ਗਗਨ ਕੋਕਰੀ ਦਾ ਖੁਦ ਦਾ ਫੋਨ, ਜਸਬੀਰ ਜੱਸੀ ਅਤੇ ਪਿੰਕੀ ਧਾਲੀਵਾਲ ਦੇ ਦੋ ਫੋਨ, ਬਾਸ ਸੰਗੀਤ ਨਿਰਦੇਸ਼ਕ ਦਾ ਫੋਨ ਆਦਿ ਚੋਰੀ ਹੋ ਗਏ। ਉਹਨਾਂ ਨੇ ਉਹਨਾਂ ਦੇ ਅਨੁਮਾਨ ਲਗਾਇਆ ਕਿ ਸਿਰਫ਼ ਉਹਨਾਂ ਨੂੰ ਜਾਣਨ ਵਾਲੇ ਲੋਕਾਂ ਵਿੱਚੋਂ ਹੀ ਦੋ ਤੋਂ ਤਿੰਨ ਲੱਖ ਰੁਪਈਏ ਰੁਪਈਏ ਗਏ ਹੋਣਗੇ। ਬਹੁਤੇ ਲੋਕਾਂ ਨੇ ਪੁਲਿਸ ਸ਼ਿਕਾਇਤ ਵੀ ਨਹੀਂ ਕੀਤੀ। ਕੋਕਰੀ ਨੇ ਹੈਰਾਨ ਅਤੇ ਨਾਰਾਜ਼ਗੀ ਜ਼ਾਹਰ ਕਰਦਿਆਂ ਕਿਹਾ ਹੈ ਕਿ ਅਜਿਹੀ ਚੋਰੀ ਮੇਲੇ ਜਾਂ ਰੈਲੀਆਂ ਵਿੱਚ ਵਾਪਰ ਸਕਦੀ ਹੈ, ਪਰ ਧਾਰਮਿਕ ਅਤੇ ਦੁੱਖ ਘੜੀ ਵਿੱਚ ਇਕੱਠ ਵਿੱਚ ਇਹ ਅਨੈਤਿਕ ਅਤੇ ਅਮਾਨਵੀ ਹੈ। ਇਹ ਚੋਰੀ ਨਾਲੋਂ ਵੀ ਵੱਧ ਇਹਨਾਂ ਲੋਕਾਂ ਦੀ ਗਲਤ ਮਾਨਸਿਕਤਾ ਨੂੰ ਦਰਸਾਉਂਦੀ ਹੈ। ਉਹਨਾਂ ਨੇ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਕੋਲ ਇਹਨਾਂ ਚੋਰਾਂ ਬਾਰੇ ਜਾਣਕਾਰੀ ਹੈ ਤਾਂ ਸੂਚਿਤ ਕਰਨ ਅਤੇ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਉਦਾਹਰਨ ਕਾਇਮ ਕਰਨੀ ਚਾਹੀਦੀ ਹੈ। ਚੋਰੀ ਹੋਣ ਕਾਰਨ ਬਹੁਤ ਸਾਰੇ ਲੋਕਾਂ ਨੂੰ ਵਾਪਸੀ ਦੇ ਰਸਤੇ ਤੱਕ ਪਹੁੰਚਣ ਵਿੱਚ ਵੀ ਮੁਸ਼ਕਲ ਹੋਈ, ਕਿਉਂਕਿ ਫੋਨਾਂ ਵਿੱਚ ਨਵੀਂ ਨੈਵੀਗੇਸ਼ਨ ਅਤੇ ਸੰਪਰਕ ਨੰਬਰ ਸੀਮਤ ਹੋ ਗਏ। ਗਗਨ ਨੇ ਆਪਣਾ ਫੋਨ ਉਧਾਰ ਲੈ ਕੇ ਹੀ ਇਹ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਰਾਜਵੀਰ ਨਾਲ ਆਪਣੇ ਨਿੱਜੀ ਰਿਸ਼ਤੇ ਅਤੇ ਅਣਪੂਰੀਆਂ ਯੋਜਨਾਵਾਂ ਨੂੰ ਯਾਦ ਕਰਦਿਆਂ ਦੁੱਖ ਪ੍ਰਗਟਾਇਆ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।